Canada ਵਿੱਚ ਅੱਤਵਾਦੀ ਹਮਲਿਆਂ ਦੀ ਸਾਜ਼ਿਸ਼ ਘੜਨ ਅਤੇ ਰਾਹ ਜਾਂਦੀਆਂ ਔਰਤਾਂ ਸਣੇ ਯਹੂਦੀਆਂ ਨੂੰ ਨਿਸ਼ਾਨਾ ਬਣਾਉਣ ਦੇ ਮਾਮਲਿਆਂ ਦੀ ਪੜਤਾਲ ਕਰ ਰਹੀ ਆਰਸੀਐਮਪੀ ਵੱਲੋਂ ਟੋਰਾਂਟੋ ਦੇ ਵਲੀਦ ਖਾਨ ਸਣੇ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪ੍ਰੋਜੈਕਟ ਨਿਆਪੋਲੀਟਨ ਤਹਿਤ ਕੀਤੀ ਗਈ ਕਾਰਵਾਈ ਦੌਰਾਨ ਗ੍ਰਿਫਤਾਰ ਦੋ ਹੋਰਨਾਂ ਦੀ ਸ਼ਨਾਖਤ ਅਠਾਰਾਂ ਸਾਲ ਦੇ ਉਸਮਾਨ ਅਜ਼ੀਜ਼ੋਵ ਅਤੇ ਉੱਨੀ ਸਾਲ ਦੇ ਫਾਹਦ ਸਦਾਤ ਵਜੋਂ ਕੀਤੀ ਗਈ ਹੈ। ਵਲੀਦ ਖਾਨ ਅਤੇ ਇਸ ਦੇ ਸਾਥੀਆਂ ਵਿਰੁੱਧ ਕਿਡਨੈਪਿੰਗ, ਹਥਿਆਰਾਂ ਦੀ ਨੋਕ ਤੇ ਕਿਡਨੈਪਿੰਗ ਦਾ ਯਤਨ, ਸੈਕਸ਼ੂਅਲ ਅਸੌਲਟ ਦੀ ਸਾਜ਼ਿਸ਼ ਘੜਨ ਅਤੇ ਬੰਦੀ ਬਣਾਉਣ ਵਰਗੇ ਉਨਾਸੀ ਦੋਸ਼ ਆਇਦ ਕੀਤੇ ਗਏ ਨੇ। ਦੱਸ ਦਈਏ ਕਿ ਵਲੀਦ ਖਾਨ ਨੂੰ ਮੁੱਢਲੇ ਤੌਰ ਤੇ ਅਠਾਰਾਂ ਅਗਸਤ ਨੂੰ ਕਾਬੂ ਕੀਤਾ ਗਿਆ, ਪਰ ਆਰਸੀਐਮਪੀ ਵੱਲੋਂ ਦੋਸ਼ ਲਾਉਣ ਦੀ ਕਾਰਵਾਈ ਛੱਬੀ ਨਵੰਬਰ ਨੂੰ ਕੀਤੀ ਗਈ। ਮੀਡੀਆ ਰਿਪੋਰਟ ਮੁਤਾਬਕ ਉਸਮਾਨ ਅਜ਼ੀਜ਼ੋਵ ਅਤੇ ਫਾਹਦ ਸਦਾਤ ਵਿਰੁੱਧ ਅੱਤਵਾਦ ਨਾਲ ਸੰਬੰਧਿਤ ਕੋਈ ਦੋਸ਼ ਨਹੀਂ ਲੱਗਾ। ਆਰਸੀਐਮਪੀ ਦੀ ਪੜਤਾਲ ਮੁਤਾਬਕ ਜ਼ਿਆਦਾਤਰ ਵਾਰਦਾਤਾਂ ਸਤਾਰਾਂ ਜੂਨ ਤੋਂ ਸਤਾਰਾਂ ਅਗਸਤ ਦਰਮਿਆਨ ਵਾਪਰੀਆਂ ਅਤੇ ਸ਼ੱਕੀਆਂ ਦੇ ਇਸਲਾਮਿਕ ਸਟੇਟ ਨਾਲ ਸਬੰਧਾਂ ਬਾਰੇ ਵੀ ਜਾਣਕਾਰੀ ਮਿਲੀ। ਵਲੀਦ ਖਾਨ ਵਿਰੁੱਧ ਅੱਤਵਾਦ ਨਾਲ ਸੰਬੰਧਿਤ ਸੱਤ ਦੋਸ਼ ਲੱਗੇ ਨੇ, ਜਿਨ੍ਹਾਂ ਮੁਤਾਬਕ ਉਸਨੇ ਇੱਕ ਅੱਤਵਾਦੀ ਜਥੇਬੰਦੀ ਦੀਆਂ ਹਦਾਇਤਾਂ ਤੇ ਕਤਲ ਦੀ ਸਾਜ਼ਿਸ਼ ਘੜੀ। ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਤੋਂ ਇਲਾਵਾ ਟੋਰਾਂਟੋ ਪੁਲਿਸ ਅਤੇ ਪੀਲ ਰੀਜਨਲ ਪੁਲਿਸ ਵੱਲੋਂ ਵੀ ਬੀਤੀ ਬਸੰਤ ਰੁੱਤ ਵਿੱਚ ਵਾਪਰੀਆਂ ਦੋ ਹਿੰਸਕ ਵਾਰਦਾਤਾਂ ਦੇ ਆਧਾਰ ਤੇ ਮਾਮਲੇ ਦੀ ਡੂੰਘਾਈ ਨਾਲ ਘੋਖ ਕੀਤੀ। ਪਹਿਲੀ ਵਾਰਦਾਤ ਇਕੱਤੀ ਮਈ ਨੂੰ ਸਾਹਮਣੇ ਆਈ, ਜਦੋਂ ਡੌਨ ਮਿਲਜ਼ ਰੋਡ ਅਤੇ ਰੋਸ਼ਫੋਰਟ ਡਰਾਈਵ ਇਲਾਕੇ ਵਿੱਚ ਤਿੰਨ ਸ਼ੱਕੀ ਇੱਕ ਔਰਤ ਕੋਲ ਪੁੱਜੇ। ਤਿੰਨ ਸ਼ੱਕੀਆਂ ਵਿੱਚੋਂ ਇੱਕ ਕੋਲ ਛੁਰਾ ਅਤੇ ਦੂਜੇ ਕੋਲ ਪਿਸਤੌਲ ਸੀ, ਜਿਨ੍ਹਾਂ ਨੇ ਔਰਤ ਨੂੰ ਫੜ ਕੇ ਗੱਡੀ ਵਿੱਚ ਸੁੱਟਣ ਦਾ ਯਤਨ ਕੀਤਾ, ਪਰ ਇਸੇ ਦੌਰਾਨ ਨੇੜਿਓਂ ਲੰਘ ਰਹੇ ਇੱਕ ਸ਼ਖਸ ਨੇ ਦਖਲ ਦੇ ਦਿੱਤਾ ਅਤੇ ਸ਼ੱਕੀ ਫਰਾਰ ਹੋ ਗਏ। ਦੂਜੀ ਵਾਰਦਾਤ ਚੌਵੀ ਜੂਨ ਨੂੰ ਮਿਸੀਸਾਗਾ ਦੇ ਸਵੈਨਹਰਸਟ ਬੁਲੇਵਾਰਡ ਨੇੜੇ ਐਲਸਬੋਰੋ ਡਰਾਈਵ ਤੇ ਵਾਪਰੀ। ਪੁਲਿਸ ਨੇ ਦੱਸਿਆ ਕਿ ਤਿੰਨ ਹਥਿਆਰਬੰਦ ਸ਼ੱਕੀ ਇੱਕ ਗੱਡੀ ਵਿੱਚੋਂ ਨਿਕਲੇ ਅਤੇ ਦੋ ਔਰਤਾਂ ਦਾ ਪਿੱਛਾ ਕਰਨ ਲੱਗੇ। ਨੇੜਿਓਂ ਲੰਘ ਰਹੇ ਇੱਕ ਸ਼ਖਸ ਨੇ ਦਖਲ ਦਿੱਤਾ ਤਾਂ ਉਹ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਨੇ ਦੋਹਾਂ ਵਾਰਦਾਤਾਂ ਨੂੰ ਆਪਸ ਵਿੱਚ ਜੋੜਦਿਆਂ ਸ਼ੱਕੀਆਂ ਦੀ ਗ੍ਰਿਫਤਾਰੀ ਕੀਤੀ ਅਤੇ ਨਾਜਾਇਜ਼ ਹਥਿਆਰ ਵੀ ਬਰਾਮਦ ਕੀਤੇ ਗਏ। ਗ੍ਰਿਫਤਾਰੀ ਮਗਰੋਂ ਸ਼ੱਕੀਆਂ ਦਾ ਸਬੰਧ ਅੱਤਵਾਦ ਨਾਲ ਜੁੜਦਾ ਨਜ਼ਰ ਆਇਆ ਅਤੇ ਦੂਜੇ ਪਾਸੇ ਆਰਸੀਐਮਪੀ ਵੱਲੋਂ ਵੱਖਰੇ ਤੌਰ ਤੇ ਪੜਤਾਲ ਕੀਤੀ ਜਾ ਰਹੀ ਸੀ। ਪੀਲ ਰੀਜਨਲ ਪੁਲਿਸ ਦੇ ਮੁਖੀ ਨਿਸ਼ਾਨ ਦੁਰਈਅੱਪਾ ਨੇ ਦੱਸਿਆ ਕਿ ਹਥਿਆਰਾਂ ਦੀ ਨੋਕ ਤੇ ਔਰਤਾਂ ਨੂੰ ਅਗਵਾ ਕਰਨ ਦੇ ਯਤਨਾਂ ਤੋਂ ਮਾਮਲਾ ਸ਼ੁਰੂ ਹੋਇਆ ਅਤੇ ਗ੍ਰਿਫਤਾਰੀਆਂ ਮਗਰੋਂ ਮਸਲਾ ਨਸਲੀ ਨਫ਼ਰਤ ਦੀਆਂ ਵਾਰਦਾਤਾਂ ਤੋਂ ਵੀ ਅੱਗੇ ਅੱਤਵਾਦ ਤੱਕ ਪੁੱਜ ਗਿਆ। ਦੁਰਈਅੱਪਾ ਨੇ ਕਮਿਊਨਿਟੀਜ਼ ਨੂੰ ਸੁਰੱਖਿਅਤ ਰੱਖਣ ਹਿੱਤ ਟੋਰਾਂਟੋ ਪੁਲਿਸ ਅਤੇ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਤੋਂ ਮਿਲੇ ਸਹਿਯੋਗ ਲਈ ਸ਼ੁਕਰੀਆ ਅਦਾ ਕੀਤਾ। ਉਧਰ ਟੋਰਾਂਟੋ ਪੁਲਿਸ ਨੇ ਦੱਸਿਆ ਕਿ ਵਲੀਦ ਖਾਨ ਅਤੇ ਫਾਹਦ ਸਦਾਤ ਹਿਰਾਸਤ ਵਿੱਚ ਨੇ, ਜਦਕਿ ਉਸਮਾਨ ਅਜ਼ੀਜ਼ੋਵ ਨੂੰ ਜ਼ਮਾਨਤ ਤੇ ਰਿਹਾ ਕਰ ਦਿੱਤਾ ਗਿਆ। ਇਸੇ ਦੌਰਾਨ ਇਜ਼ਰਾਈਲ ਅਤੇ ਯਹੂਦੀ ਮਾਮਲਿਆਂ ਬਾਰੇ ਕੇਂਦਰ ਨੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ ਪੜਤਾਲ ਦੇ ਨਤੀਜੇ ਵੱਡੇ ਖਤਰੇ ਵੱਲ ਸੰਕੇਤ ਕਰਦੇ ਨੇ ਅਤੇ ਪੁਲਿਸ ਨੂੰ ਮਾਮਲਾ ਹੋਰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ। Bureau report, Hamdard T V.